ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲਾ ਸਰਫ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਸਾਹਿਬ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਕੋਈ ਸੱਜਰ ਸੂਈ ਆ, ਕੋਈ ਬੱਚੇ ਵਾਲੀ ਆ ਤੇ ਕੋਈ ਬੱਚੇ ਤੋਂ ਬਿਨਾਂ ਤੇ ਕੋਈ ਗੱਭਣ ਆ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਬਾਬਾ ਜੀ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂਜੀ, ਗੁਰੂ ਰਾਮਦਾਸ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹੈ ਸਲਵਿੰਦਰ ਸਿੰਘ ਫੌਜੀ, ਪਿੰਡ ਕੋਟਲਾ ਸਰਫ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
8264927750।
ਠੀਕ ਆ। ਅੱਜ ਸਾਰੀ ਵੈਰਾਈਟੀ ਪਾਤੀ ਜੇ ਫਿਰ?
ਬਿਲਕੁਲ ਬਾਬਾ ਜੀ।
ਵੱਡੇ ਛੋਟੇ ਭਾਅ ਸਾਰੇ ਹੀ?
ਬਿਲਕੁਲ ਛੋਟੇ, ਬਿਲਕੁਲ ਛੋਟੇ ਹੀ ਆ, ਵੱਡੇ ਤੇ ਆਏ ਨਹੀਂ, ਛੋਟੇ ਹੀ ਆ ਸਾਰੇ।
ਅੱਛਾ, ਗਾਵਾਂ ਦੇ ਹਿਸਾਬ ਨਾਲ ਛੋਟੇ ਹੀ ਆ।
ਛੋਟੇ ਛੋਟੇ, ਸਾਰੇ ਹੀ ਛੋਟੇ ਆ ਅੱਜ।
ਅੱਛਾ, ਚਲੋ ਵੀਡੀਓ ਕੋਈ ਐਂਡ ਤੱਕ ਵੇਖਿਓ ਨਾ।
ਹਾਂਜੀ, ਬਿਲਕੁਲ ਬਾਬਾ ਜੀ।
ਸ਼ੁਰੂਆਤ ਫਿਰ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ ਇੱਥੋਂ ਹੀ ਕਰ ਲਈਏ।
ਪਹਿਲਾਂ ਤਾਂ ਹਾਂਜੀ,
ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹਨੂੰ ਬਾਬਾ ਜੀ ਕੋਈ ਮਹੀਨਾ ਮੰਨ ਲੇ, ਕੋਈ 25 ਦਿਨ ਮੰਨ ਲੇ, 20 ਦਿਨ ਮੰਨ ਲੇ, ਇੱਥੇ ਕੋ।
ਅੱਛਾ, ਮਗਰ ਵੱਛੀ ਤੇ ਦੁੱਧ
ਹਾਂਜੀ, ਦੁੱਧ ਦਾ ਬਾਬਾ ਜੀ 16 ਕਿਲੋ।
ਤਿਆਰ ਜਿਹੜਾ?
ਹਾਂਜੀ ਬਿਲਕੁਲ, ਤੇ 14 ਕਿਲੋ ਦੀ ਗਾਰੰਟੀ ਆਪਣੀ।
ਠੀਕ ਹੈ। ਅੱਛਾ, ਠੀਕ ਹੈ, ਲੈ ਆਓ ਫਿਰ।
ਹਾਂਜੀ, ਚੱਲ ਬਈ। ਉਹ ਸਹੀ ਸਹੀ ਕੰਮ ਆ। ਐਨੂੰ ਕੱਢ ਦੇਣੀ ਸੀ। ਚੱਲ ਕੋਈ ਨੀ। ਸਹਿਜੇ ਤੋਂ ਸਹਿਜੇ ਸਹਿਜੇ ਕਰਦਾ ਲੱਗੇ।
14-15 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੈ। ਅੱਜ ਲੈ ਆਓ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਬਾਬਾ ਜੀ ਇਹੋ ਜਿਹੀਆਂ ਗਾਈਆਂ ਦਾ ਲੋਕੀ 60 65 ਕਰੀ ਜਾਂਦੇ ਆ, ਆਪਾਂ 60 65 ਨਹੀਂ ਕਰਨਾ, ਮੁੱਲ ਦਾ 55,000 ਰੁਪਈਆ।
ਹਾਂਜੀ। ਅੱਛਾ, ਤੇ ਯੈਸ ਨੋ?
ਹਾਂਜੀ, 2000 ਘਟਾ ਲਓ।
ਕਿੰਨੇ ਚੋਂ?
55 ਚੋਂ 53 ਦੀ ਰਹਿ ਗਈ।
ਨਹੀਂ, ਹੋਰ ਕਰੀਏ ਮਾਣ ਤਾਨ ਤੇ।
ਹੁਣ ਨਿਸ਼ਾਨ ਕਰ ਲੈਂਦਾ ਫਿਰ, ਕਰ ਨਿਸ਼ਾਨ ਕਿੰਨਾ ਕਰਨਾ? 2000।
ਕਰ ਦੋ ਜੀ ਅੱਜ ਹੀ ਗੱਲ।
ਪੂਰੇ 50 ਦੇ ਦੇ ਦਾਂਗੇ।
ਪੂਰੇ 50 ਦੇ।
ਛੋੜੇ ਹੋ।
ਚਲੋ 2000 ਛੋਟ ਹੋਰ ਕਰ ਦੋ ਫਿਰ।
50 ਚੋਂ ਬਾਬਾ ਜੀ ਮਾਣ ਤਾਨ ਕਰ ਦਾਂਗੇ।
ਦੋ ਕਰ ਦਈਏ, 48,000 ਦੀ ਦੇ ਦਈਏ।
48 ਧੱਕਾ ਹੋ ਜਾਣਾ ਜੇ।
ਨਹੀਂ ਨਹੀਂ, ਧੱਕਾ ਨਹੀਂ ਹੁੰਦਾ।
ਵੇਖ ਲਓ, ਦੁੱਧ ਗਾਂ ਥੱਲੇ ਬੜਾ ਜੇ, ਗਾਂ ਵੇਖੋ ਕਿੱਡੀ ਤਗੜੀ ਹੈ।
ਜਾਣ ਦੀ ਹੈ ਪੂਰੇ 48 ਦੀ। ਗਾਂ ਤੇ ਤਗੜੀ ਆ, ਕੋਈ ਗੱਲ ਨਹੀਂ, ਜਾਂਦੀ ਹੈ, ਇੰਨੇ ਦਿਨਾਂ ਬਾਅਦ ਫੇਰ ਲੱਗੇ ਵੀਡੀਓ ਪਾਉਣ।
ਚਲੋ ਬਾਬਾ ਜੀ ਖੁਸ਼ ਰਹੋ ਤੁਸੀਂ, 48 ਦੀ ਕਰ ਦੋ, ਕੋਈ ਗੱਲ ਨਹੀਂ।
ਠੀਕ ਹੈ ਜੀ।
ਜੈਸ ਨੋ 48 ਜੀ, ਇਹ ਛੋੜੀ ਹੋਣੀ ਜੇ।
ਠੀਕ ਹੈ, ਤੇ ਦੁੱਧ 14-15 ਲੀਟਰ ਘਰੋਂ ਚਵਾ ਦੋਗੇ?
ਠੀਕ ਆ ਬਾਬਾ ਜੀ। ਬਾਬਾ ਜੀ 14 ਕਿਲੋ ਇੱਥੇ ਚੋ ਕੇ ਦੇਵਾਂਗੇ, 16 ਕਿਲੋ ਦੁੱਧ ਨਾ ਨਿਕਲੇ ਤਾਂ ਗਾਂ ਵਾਪਸ ਲੈ ਆਵੇ ਫੇਰ ਇੱਥੇ।
ਦੋ ਟਾਈਮ ਚੋ ਕੇ ਖੜੇ ਤਸੱਲੀ ਨਾਲ।
ਅੱਛਾ, ਤੇ ਆਹ ਜਿਹੜੀ
ਹਾਂ, ਸਾਡੇ ਘਰ ਦੀ 2 ਦਿਨ ਦੀ ਗਰੰਟੀ ਜੇ, 2 ਦਿਨ ਚੋ ਕੇ ਖੜੇ ਸਾਡੇ ਘਰੋਂ ਭਾਵੇਂ ਕੋਈ।
ਅੱਛਾ, ਤੁਹਾਡੇ ਘਰੋਂ ਚੋ ਕੇ ਖੜੇ ਹਨਾ।
ਹਾਂ,
ਤੇ ਆਹ ਜਿਹੜੀ ਗਾਂ ਤੁਹਾਡੇ ਮਗਰ ਜੇ?
ਦੋ ਟਾਈਮ ਚੋ।
ਇਹ ਥੱਲੇ ਬਾਬਾ ਜੀ ਚੋ ਕੇ ਲੈਣਾ 9 ਕਿਲੋ ਦੁੱਧ, ਹੁਣ 8 ਕਿਲੋ ਜੇ ਦੁੱਧ ਇਹ ਥੱਲੇ, ਮਗਰ ਵੱਛੀ ਇਹਦੇ।
ਹਾਂਜੀ, ਮਗਰ ਵੱਛੀ ਇਹਦੇ ਵੀ? ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀ ਬਾਬਾ ਜੀ 15-20 ਦਿਨਾਂ ਦੀ ਸੂਈ ਜੇ।
15-20 ਦਿਨਾਂ ਦੇ ਲਾਗੇ ਬੰਨੇ ਵੀ ਸੂਈ।
ਹਾਂਜੀ, ਕੋਈ ਜੀ ਜਿਹਾ ਨਹੀਂ ਲਾਇਆ ਗਾਈ ਨੇ ਆਣ ਕੇ ਉਹ ਜਿਹਾ।
ਠੀਕ ਹੈ,
ਹਾਂਜੀ,
ਤੇ ਥਣ ਇਹਦੇ ਵੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ।
ਬਿਲਕੁਲ ਠੰਡੀ ਆ।
ਲੈ ਜਾਓ ਜੀ।
ਇਹਦੇ ਰੱਸੀ ਵੀ ਲੈਂਦੀ ਆ, ਬਾਕੀ ਹੋਰ ਬਿਲਕੁਲ ਠੰਡੀ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਬਾਬਾ ਜੀ 27,000,
ਹੋਰ ਕਰ ਦਈਏ ਮਨ,
2000 ਡਾ ਦੋ 25,000 ਦੀ
ਹੋਰ ਹੋਣ ਦੋ ਥੱਲੇ, ਦੋ ਹੀ ਕਰ ਦਈਏ ਹੋਰ, 23,000 ਦੀ ਜਾਂਦੀ ਹੈ ਪੂਰੇ ਦੀ।
ਕਰ ਦੋ ਬਾਬਾ। ਹਾਂ ਨਾ 23,000 ਦੀ
ਠੀਕ ਹੈ, ਵੱਛੀਆਂ ਵਿਖਾ ਦਈਏ ਇਹਨਾਂ ਦੀਆਂ ਇੱਕ ਵਾਰੀ।
ਵੱਛੀਆਂ ਬਾਬਾ।
ਆਹ ਵੱਛੀਆਂ ਜੀ ਇਹਨਾਂ ਦੀਆਂ, ਆਹ ਡੱਬੀ ਵੱਛੀ ਪਹਿਲੇ ਨੰਬਰ ਵਾਲੀ ਦੇ ਤੇ ਆਹ ਜਿਹੜੀ ਹੁਣ ਵਿਖਾਈ ਆ, ਆਹ ਉਹਦੀ ਵੱਛੀ ਆ। ਹੁਣ ਗੱਭਣ ਆ ਗਈ ਜੀ ਅਗਲੇ ਬੰਨੇ, ਤੋਰੋ ਫਿਰ ਇਹਨਾਂ ਵੀ।
ਹਾਂਜੀ ਬਾਬਾ ਜੀ ਗੱਭਣ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਬਾਬਾ ਜੀ ਘਰ ਵਾਲੇ ਤੇ ਹੁਣ ਆਖਦਾ ਹਰੇਕ ਹੀ ਬੰਦਾ ਕਹਿ ਦਿੰਦਾ 25 ਕਿਲੋ ਵਾਲੀ ਆ, ਪਰ ਅਸੀਂ ਕਹਿੰਦੇ ਨਹੀਂ 25 ਕਿਲੋ ਵਾਲੀ, ਸਾਡੇ ਵੱਲੋਂ ਭਾਵੇਂ ਪਤਾ ਨਹੀਂ ਇਹਨੂੰ 10 ਦੇਣਾ ਕਿ 12 ਦੇਣਾ, ਅਸੀਂ ਨਹੀਂ 25 ਕਿਲੋ ਵਾਲੀ ਜਾਂਦੇ।
ਹਾਂਜੀ, ਅੱਛਾ, ਆਪਣੇ ਕੋਲ ਸਮਝਣਾ ਵੇਖ ਲੈ।
ਆਪਣੀ ਸਮਝ ਨਾਲ ਕੋਈ ਵੇਖੇ,
ਬਾਕੀ ਇਹ ਆ ਵੀ ਜੇ ਕੋਈ ਹਫਤਾ 10 ਦਿਨ, ਦਿਨ 20 ਅਜੇ ਕਹਿੰਦੇ ਖੜਦੀ ਆ।
ਦਿਨ 20 ਲੈਂਦੀ ਜੇ।
ਬਾਕੀ ਭਰੂਗੀ ਚੰਗੀ ਥੱਲਿਓ।
ਡੰਡਾ ਜਿਹਾ ਵੱਛੀ।
ਇੱਕ ਮਿੰਟ ਰੁਕ ਕੇ ਥਣ ਇਹਦੇ ਵੀ ਦਿਖਾਈ ਦੀ ਲਾਗੇ ਤੋਂ, ਥੋੜਾ ਡਰਦੀ ਡਰਦੀ ਆ,
ਨਾ ਨਾ, ਕੋਈ ਗੱਲ ਹੀ ਨਹੀਂ ਬਾਬਾ ਜੀ, ਡਰਨ ਵਾਲੀ ਗੱਲ ਹੀ ਨਹੀਂ, ਠੰਡੀ ਵੱਛੀ ਆ।
ਠੰਡੀ ਸੀਲ ਆ। ਲੈ ਜਾਓ ਫਿਰ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਬਾਬਾ ਜੀ 55,000 ਕਰਦੇ ਆ।
ਅੱਛਾ, 55 ਦੀ ਤੇ ਸੂਈ ਦਾ ਮੁੱਲ ਜੇ, ਗੱਭਣ ਦਾ ਮੁੱਲ ਕਰੀਏ।
ਹਾਂਜੀ। ਪੰਜ ਹੀ ਉਤਰਾ ਡਾ ਦੋ।
ਦੋ ਹੋਰ ਡਾ ਦਿਓ ਫਿਰ। ਜਾਣ ਦੋ, 48 ਦੀ ਹੈ ਵੀ, ਕੁਛ ਨਹੀਂ ਹੁੰਦਾ।
ਜਾਣ ਦੋ ਬਾਬਾ ਜੀ, ਜਾਣ ਦੋ।
ਠੀਕ ਹੈ,
ਨਹੀਂ ਨਹੀਂ, ਇਹ ਮੁੱਲ ਪਾਉਣੇ ਆ, ਚਲੋ ਠੀਕ ਆ, ਖੁਸ਼ੀ ਨਾਲ ਪਾਉਣੇ ਆ ਅੱਜ ਮੁੱਲ।
ਠੀਕ ਆ। ਅੱਛਾ, ਖਾਲੀ ਨਹੀਂ ਮੋੜਨਾ ਕਿ?
ਹਾਂਜੀ। ਨਹੀਂ ਮੋੜਨਾ ਨਹੀਂ ਅੱਜ, ਨਹੀਂ ਹੁਣ ਨਹੀਂ ਮੋੜਨਾ ਬੰਦਾ ਕੋਈ।
ਠੀਕ ਆ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਬਿਲਕੁਲ ਬਿਲਕੁਲ ਬਾਬਾ ਜੀ।
ਆਹ ਬੜੀ ਤਗੜੀ ਗਾਂ ਜੇ ਇੱਕ,
ਇਹ ਬਾਬਾ ਜੀ ਜੋੜੀ ਬੜੀ ਤਗੜੀ ਜੇ।
ਇਹ ਜੋੜੀ ਤਗੜੀ ਆ, ਕੱਦ ਕਾਠ ਪੱਖੋਂ ਤੱਕ ਵੱਡੀਆਂ ਵਾ।
ਹਾਂਜੀ, ਬਹੁਤ ਤਗੜਾ ਜੇ।
ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਬਾਬਾ ਜੀ ਐ ਵਕਤ 12 ਕਿਲੋ ਆ, ਗਰੰਟੀ 10 ਕਿਲੋ ਦੀ ਜੇ।
ਅੱਛਾ, ਸਿੰਗ ਇਹਦੇ ਹੈਗੇ ਆ ਹਨਾ।
ਹਾਂਜੀ। ਸਿੰਗ ਹੈਗੇ, 2 ਮਹੀਨਿਆਂ ਦੀ ਸੂਈ ਜੇ।
ਬੱਚਾ ਨਹੀਂ ਹੈਗਾ?
ਬੱਚਾ ਨਹੀਂ ਲਿਆਂਦਾ, ਨਹੀਂ ਲਿਆਂਦਾ।
ਅੱਛਾ, ਬੱਚਾ ਨਹੀਂ ਹੈਗਾ।
ਲਾਗੋ ਫੜਦਾ ਲਾਗੋ। ਚਲੋ।
ਇਹਨਾਂ ਨੂੰ ਅਜੇ ਝੱਬੂ ਝੁੱਬੂ ਪਾਏ ਨਹੀਂ,
ਨਹੀਂ ਨਹੀਂ, ਇਹ ਚਿੱਕੜ ਦਾ ਕਰਕੇ ਬਾਬਾ ਜੀ, ਅੱਜ ਮੀਂਹ ਤੇ ਪੈਣ ਡਿਆ, ਚਿੱਕੜ ਦਾ ਕਰਕੇ, ਚਿੱਕੜ ਦਾ ਕਰਕੇ।
ਇਹ ਪਿੱਛੇ ਜੇ ਤਰਾਈਆਂ ਉਤਰਾਈਆਂ।
ਇੱਕ ਦਿਨ
ਮਾਰ ਪੱਟੀ ਤੂੰ ਮੇਰੇ ਛੋਟੀ ਆ ਫੈਲਾ ਨੂੰ ਹੱਥ ਮਾਰਦਾ ਨੂੰ
ਆਹ ਛੋਟੀ ਫੜ,
ਸਵੇਰ ਦਾ ਮੀਂਹ ਪੈਣ ਦਿਆ ਵਾ, ਹੁਣ ਹੀ ਥੋੜਾ ਸਾਫ਼ ਹੋਇਆ, ਚਿੱਕੜ ਚੁੱਕੜ ਕਾਫੀ ਹੋਇਆ ਪਿਆ।
ਆਹ ਧਰਤੀ ਹੈ ਗਾੜੀ।
ਹਾਂ, ਦੇਖ ਸਕਦੇ ਜੀ।
ਇਹ ਪਹਿਲਾਂ ਨਹੀਂ ਵੱਛੀ ਛੇਤੀ ਲੈ ਜਾ ਜਾਂਦੀ।
ਬਾਕੀ ਆ ਥਣ ਇਹਦੇ ਵੀ ਦੇਖ ਸਕਦੇ, ਗੁਲਾਬੀ ਰੰਗ ਦਾ ਥਣ ਹੈ ਤੇ ਚੰਗੇ ਗੈਪ ਤੇ ਆ ਉੱਧਰ। ਕਿੰਨਾ ਜੀ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਬਾਬਾ ਜੀ 30,000 ਕਰਦੇ ਜੇ,
ਹੋਰ ਕਰੀਏ ਮਾਨਤਾ ਨਾ, 30 ਦੀ ਨਹੀਂ ਜਾਣੀ ਇਹ।
2000 ਘਟਾ ਲਓ।
ਕਰ ਦੋ ਕੁਛ ਭਾਜੀ ਉਹਨਾਂ ਤੋਂ ਕੋਈ ਘੱਟ ਘੱਟ ਕਰ ਦੋ ਤੇ ਦੇਣ ਵਾਲੀ ਗੱਲ ਕਰੀਏ।
ਪੂਰੇ 26 ਦੀ ਦੇ ਦਾਂ।
ਚਲੋ ਕੋਈ ਨਹੀਂ, ਕੋਈ
ਪੂਰੇ 25 ਦੀ ਜਾਣ ਦਾ।
ਜਾਓ ਬਾਬਾ ਜੀ, ਠੀਕ ਹੈ, ਠੀਕ, ਪੂਰੇ ਪੰਜੀ।
ਠੀਕ ਹੈ, 25,000 ਦੀ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤਾਂ।
ਸੀਲੀਆਂ ਵੇਖੋ ਬਾਬਾ ਜੀ, ਸੀਲੀਆਂ ਵੇਖੋ ਤੁਸੀਂ, ਐ ਬਿਲਕੁਲ ਠੰਡੀ ਸੀਲ, ਕੋਈ ਗੱਲ ਹੀ ਨਹੀਂ ਗੀ, ਜਿਤਨਾ ਮਰਜ਼ੀ ਕੋਈ ਬਵੇ।
ਠੀਕ ਆ, ਠੀਕ ਆ।
ਹਾਂ,
ਤੇ ਆ ਜਿਹੜੀ ਹੁਣ ਗਾਂ ਐਂਡ ਤੇ ਆ ਗਈ ਜੇ, ਇਹ ਵੀ ਚੰਗੇ ਰਿਕਾਰਡ ਵਾਲੀ ਜਾਪਦੀ ਆ ਵੇਖਣ ਨੂੰ।
ਦੱਬੀ ਬੈਠ
ਸੱਜਰ ਨੇ ਦੁੱਧ ਇਹਨੇ ਚੰਗਾ ਕੱਢਿਆ ਹੋਊਗਾ, ਹੁਣ ਤੇ ਚਲੋ ਤੋਕੜ ਹੀ ਆ।
ਐਡਾ ਕੱਦ ਲੱਭਦਾ ਹੀ ਨਹੀਂ ਕਿਤੇ ਬਾਬਾ ਜੀ।
ਅੱਜ ਲੈ ਆਓ, ਇੱਕ ਮਿੰਟ ਰੁਕੋ, ਇੱਥੇ ਦਿਖਾ ਦਈਏ ਇਹਨੂੰ ਚੰਗੀ ਤਰ੍ਹਾਂ। ਆਹ ਦੇਖ ਸਕਦੇ ਮਿਲਕ ਵੇਨ ਚੰਗੀ ਤਰ੍ਹਾਂ ਮੋਟੀ ਲੱਗੀ ਆ।
ਨਾਲ ਹੀ ਮੋਟੀ ਦੁੱਧ ਵਾਲੀ।
ਤੇ ਆਹ ਦੇਖ ਸਕਦੇ ਥਣ। ਲੈ ਆਓ,
ਬਾਕੀ ਠੰਡੀ ਆ ਬਾਬਾ ਜੀ। ਇਹੋ ਜਿਹੀ ਨੀ ਛਾਲਾਂ ਮਾਰੂਗੀ ਉਹ ਅਜੇ ਆ ਬਿਨਾਂ ਭਾਲੇ ਤੋਂ ਤੁਰ ਜਾਂਦੀ।
ਲੈ ਜਾਓ।
ਬਾਕੀ ਮੀਂਹ ਕਰਕੇ ਥੋੜੀ ਤਿਲਕਣ ਜਿਹੀ ਆ, ਚਿੱਕੜ ਜਿਹਾ ਹੋ ਗਿਆ ਵਾ।
ਮੀਂਹ ਕੱਲ੍ਹ ਦਾ ਰਿਹਾ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਬਾਬਾ ਜੀ 22,000 ਕਰ ਲਈਏ।
ਇਹਦਾ ਇਹ ਆ ਵੀ ਕੱਲਾ ਦੁੱਧ ਦਾ ਮੁੱਲ ਨਹੀਂ ਆ, ਵੈਰਾਈਟੀ ਦਾ ਮੁੱਲ ਆ।
ਇਹਦੀ ਵੈਰਾਈਟੀ ਦਾ ਮੁੱਲ ਜੀ। ਹਾਂਜੀ।
ਦੁੱਧ ਉਤਰਾ ਕਿੰਨਾ ਇਹਦੇ ਕੋਲ?
ਇਹ ਥੱਲੇ ਬਾਬਾ ਜੀ ਦੁੱਧ 6 ਕਿਲੋ, 5 ਦੀ ਗਾਰੰਟੀ ਕਰੋ ਤੁਸੀਂ।
ਅੱਛਾ।
ਹਾਂਜੀ, ਵੀ ਜਿਹੜਾ 5 ਕਿਲੋ ਚੋ ਲੈਣਾ ਆਪਾਂ।
ਠੀਕ ਆ।
ਠੀਕ ਹੈ, ਪਰ ਇਹਦਾ ਦੁੱਧ ਦੀ ਗੱਲ ਨਹੀਂ ਗੀ।
ਅੱਛਾ।
ਨਾ, ਐਡਾ ਕੱਦ ਨਹੀਂ ਜੇ ਲੱਭਦਾ ਬਾਬਾ ਜੀ, ਬੜਾ ਘੁੰਮੇ ਆਪਾਂ ਵੀ, ਐਡਾ ਕੱਦ ਨਹੀਂ ਲੱਭਦਾ।
ਜੱਸ ਨੋ ਕਰੀਏ, ਕਿੰਨੇ ਦੀ ਦੇਣੀ ਆ ਇਹ?
ਦੋ ਘਟਾ ਲਓ, ਪੂਰੇ 20 ਦੀ ਕਰ ਲਓ।
ਹੋਰ ਕਰ ਦੋ ਮਾਨ।
10
ਕਰ ਦੋ ਵੀਰ ਜੀ ਤੁਸੀਂ ਕਰ।
ਹੋਰ ਹਜ਼ਾਰ ਕੱਟ ਦੋ।
ਹਜ਼ਾਰ ਹੋਰ ਜਾਣ ਦਾ ਫਿਰ।
ਚੱਲ ਜਾਣ।
18 ਦੀ ਜਾਣਦੀ ਹੈ।
18,000 ਦੀ?
ਹਾਂਜੀ।
ਚਲੋ ਠੀਕ ਆ ਬਾਬਾ ਜੀ।
ਠੀਕ ਹੈ। ਤੇ ਬਾਕੀ ਇਹ ਆ ਵੀ ਅੱਛਾ, ਫੋਨ ਲਾਵੇ ਕੋਈ।
18 ਚੋਂ ਮਾਣ ਤਾਣ ਕਰਾਂਗੇ ਬਾਬਾ ਜੀ। ਕੋਈ ਫੋਨ ਲਾਵੇ, ਚੋਂ ਮਾਣ ਤਾਣ ਕਰਾਂਗੇ। ਐਡਾ ਕੱਦ ਨਹੀਂ, ਪਹਿਲਣ ਵੈੜ।
ਠੀਕ ਆ।
ਆ ਵੀ ਪਹਿਲਣ ਜੇ, ਇਹ ਵੀ ਪਹਿਲਣ ਜੇ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਇੱਥੇ ਆਓ, ਆਪਣੀਆਂ ਤਸੱਲੀਆਂ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।